ਆਹ ਆਈਸਕ੍ਰੀਮ ਇੰਨੀ ਜ਼ਿਆਦਾ ਹੈਲਦੀ ਹੈ, ਇਹਨੂੰ ਬਜ਼ੁਰਗ ਜਾਂ ਜਿਹੜੇ ਡਾਈਟਿੰਗ ਕਰ ਰਹੇ ਨੇ, ਸ਼ੂਗਰ ਵਾਲੇ ਪੇਸ਼ੈਂਟ, ਬੱਚੇ, ਬਜ਼ੁਰਗ ਸਾਰੇ ਖਾ ਸਕਦੇ ਨੇ। ਤੇ ਇਹ ਬਣਾਉਣ ਵਾਸਤੇ ਜਿਹੜਾ ਆਪਾਂ ਅੱਧਾ ਕਿਲੋ ਦੁੱਧ ਲਿਆ ਸੀ, ਉਹਨੂੰ ਆਪਾਂ ਉਬਾਲਾ ਦੇ ਲੈਣਾ, ਫੁੱਲ ਗਰਮ ਕਰ ਲੈਣਾ ਗਾ। ਇੱਕ ਦੋ ਉਬਾਲੇ ਆਪਾਂ ਇਹਨੂੰ ਦਵਾ ਕੇ ਕਿਸੇ ਭਾਂਡੇ 'ਚ ਪਾ ਲਾਂਗੇ ਜੀ। ਹੁਣ ਆਪਾਂ ਇਹਦੇ ਵਿੱਚ ਪਾਵਾਂਗੇ ਜੀ ਇੱਕ ਕੌਲੀ ਮਖਾਣੇ। ਇਹਦੇ ਵਿੱਚ ਜਿਹੜਾ ਕੈਲਸ਼ੀਅਮ, ਵਿਟਾਮਿਨ, ਮਿਨਰਲਸ ਹੁੰਦੇ ਨੇਗੇ। ਹੁਣ ਆਪਾਂ ਲਵਾਂਗੇ ਜੀ ਓਟਸ, ਜਿਹੜੇ ਕਿ ਡਾਈਟਿੰਗ ਕਰ ਰਹੇ ਉਹਨਾਂ ਵਾਸਤੇ ਵਧੀਆ ਡਾਈਟ, ਆਪਣੇ ਮੀਲ ਪਲਾਨ 'ਚ ਜਿਵੇਂ ਇਹਨੂੰ ਸ਼ਾਮਲ ਕਰ ਸਕਦੇ ਨੇਗੇ। ਤੇ ਹੁਣ ਆਪਾਂ ਇਹਨਾਂ ਨੂੰ 3-4 ਘੰਟੇ ਵਾਸਤੇ ਸੋਕ ਕਰਕੇ ਰੱਖ ਦਾਂਗੇ, ਮਤਲਬ ਇਹਨੂੰ ਇਹਦੇ ਵਿੱਚ ਭਿਉਂ ਕੇ ਰੱਖ ਦੇਣਾਗਾ। ਤੇ ਇੱਧਰ ਆਪਾਂ ਇੱਕ ਭਾਂਡਾ ਹੋਰ ਲੈ ਲਾਂਗੇ ਜੀ, ਇਹਦੇ ਵਿੱਚ ਆਪਾਂ ਪਾਵਾਂਗੇ ਜੀ ਪਾਣੀ। ਤੇ ਇੱਧਰ ਆਪਾਂ ਕੁਝ ਸਮਾਨ ਲਿਆ ਹੋਇਆ, ਜਿਵੇਂ ਆਪਾਂ ਲੈਣੇ ਨੇ ਜੀ ਕਾਜੂ, ਡਰਾਈ ਫਰੂਟ ਆਪਾਂ ਕੋਈ ਵੀ ਲੈ ਸਕਦੇ ਹਾਂ। ਕਾਜੂ ਹੋ ਗਏ ਜੀ, ਥੋੜੇ ਜਿਹੇ ਬਦਾਮ ਹੋ ਗਏ। ਤੇ ਇੱਧਰ ਆਪਾਂ ਲਈ ਹੋਈ ਹੈ ਜੀ ਕਿਸਮਿਸ ਦੀ, ਇਹਨੂੰ ਦਾਖਾਂ ਵੀ ਕਹਿੰਦੇ ਨੇਗੇ। ਤੇ ਜਿਹੜੀ ਆਹ ਵਾਲੀ ਨੇ ਜੀ, ਇਹ ਵੀ ਆਪਾਂ ਲਈਆਂ ਹੋਈਆਂ ਨੇਗੀਆਂ ਦੋ ਤਿੰਨ ਖੰਜੂਰਾਂ, ਇਹਨੂੰ ਵੀ ਆਪਾਂ ਦੁੱਧ 'ਚ ਹੀ ਪਾ ਦਾਂਗੇ, ਇਹਦੇ ਵਿੱਚ ਹੀ ਪਾ ਦੇਣੀਆਂ ਨੇਗੀਆਂ। ਤੇ ਇੱਧਰ ਜਿਹੜੇ ਆਪਾਂ ਡਰਾਈ ਫਰੂਟ ਲਏ ਹੋਏ ਸੀ, ਇਹਨਾਂ ਨੂੰ ਆਪਾਂ ਪਾਣੀ 'ਚ ਭਿਉਂ ਦਾਂਗੇ ਜੀ। ਜਿਵੇਂ ਆਪਾਂ ਬੱਚਿਆਂ ਨੂੰ ਰਾਤ ਨੂੰ ਬਣਾ ਕੇ ਦੇਣੀ ਆ, ਸੁਬਾਹ ਇਹ ਸਾਰਾ ਕੁਝ ਆਪਾਂ ਭਿਉਂ ਕੇ ਰੱਖ ਦੇਣਾਗਾ ਤੇ ਆਪਾਂ ਸ਼ਾਮ ਨੂੰ ਇਹਨਾਂ ਨੂੰ ਸਾਰਿਆਂ ਨੂੰ ਗ੍ਰਾਈਂਡ ਕਰਕੇ ਬਣਾ ਸਕਦੇ ਆਂਗੇ। ਹੁਣ ਆਪਾਂ ਇਹਨਾਂ ਨੂੰ 3-4 ਘੰਟੇ ਵਾਸਤੇ ਰੱਖ ਦੇਣਾਗਾ ਤੇ ਜੇਕਰ ਵੱਧ ਟਾਈਮ ਹੋਵੇ ਤਾਂ ਜਿਵੇਂ ਆਪਾਂ ਸਵੇਰੇ ਭਿਉਂ ਤੇ ਸ਼ਾਮ ਨੂੰ ਆਪਾਂ ਇਹਨਾਂ ਨੂੰ ਬਣਾ ਸਕਦੇ ਹਾਂ। ਤੇ ਹੁਣ ਇਹ ਤੋਂ ਬਾਅਦ ਆਪਾਂ ਜਿਹੜਾ ਅਗਲਾ ਪ੍ਰੋਸੈਸ ਉਹ ਫੇਰ ਦੱਸਾਂਗੇ, ਪਹਿਲਾਂ ਆਪਾਂ ਇਹਨਾਂ ਨੂੰ 2-3 ਘੰਟੇ ਵਾਸਤੇ ਐਵੇਂ ਹੀ ਰੱਖ ਦਿੰਦੇ ਹਾਂ। ਲਓ ਜੀ, ਇਹਨੂੰ ਆਪਾਂ 3-4 ਘੰਟੇ ਵਾਸਤੇ ਭਿਉਂਤਾ ਸੀਗਾ, ਪਰ ਆਪਣੇ ਤੂੜੀ ਵਾਲੀ ਮਸ਼ੀਨ ਲੱਗ ਗਈ ਸੀ, ਉਹਦਾ ਕਰਕੇ ਫਿਰ ਹੁਣ ਚਾਹ ਪਾਣੀ ਵੀ ਬਣਾਉਣਾ ਸੀਗਾ। ਸੋ ਰਾਤ ਦਾ ਰੋਟੀ ਪਾਣੀ ਕਰਕੇ ਹੁਣ ਵਿਹਲੇ ਹੋਏ ਸੀਗੇ ਤੇ ਇਹਨੂੰ 5-6 ਘੰਟੇ ਹੋ ਗਏ ਤੇ ਪੂਰੇ ਫੁੱਲ ਚੁੱਕੇ ਨੇ ਜੀ। ਤੁਸੀਂ ਦੇਖ ਸਕਦੇ ਹੋਗੇ ਵੀ ਜਿਹੜਾ ਇਹਨਾਂ ਵਿੱਚ ਸਾਰਾ ਸਮਾਨ ਪਾਇਆ ਸੀ ਉਹਨਾਂ ਨੇ ਦੁੱਧ ਸੋਖ ਲਿਆ, ਪੂਰਾ ਗਾੜਾ ਗਾੜਾ ਹੋ ਚੁੱਕਿਆ ਹੈਗਾ। ਤੇ ਇੱਧਰ ਜਿਹੜੇ ਬਦਾਮ ਸੀ, ਕਾਜੂ ਤੇ ਵਿੱਚ ਜਿਹੜੀਆਂ ਆਪਾਂ ਦਾਖਾਂ ਪਾਈਆਂ ਸੀ, ਪੂਰੀਆਂ ਫੁੱਲ ਚੁੱਕੀਆਂ ਨੇਗੀਆਂ। ਹੁਣ ਜਿਹੜੇ ਆਪਾਂ ਬਦਾਮ ਲਏ ਆ, ਇਹਨਾਂ ਉੱਪਰ ਜਿਹੜਾ ਛਿਲਕਾ ਉਹਨੂੰ ਆਪਾਂ ਲਾਹ ਦਿੰਨੇ ਆ ਜੀ। ਸਾਰੀਆਂ ਚੀਜ਼ਾਂ ਨੂੰ ਜਿਹੜਾ ਵਧੀਆ ਆਪਾਂ ਤਿਆਰ ਕਰ ਲਾਂਗੇ ਜੀ। ਸਾਰੇ ਜਿਹੜੇ ਬਦਾਮ ਦੇ ਛਿਲਕੇ ਆ ਉਹ ਆਪਾਂ ਲਾਹ ਦੇਣੇ ਨੇ।
ਕੱਲਾ ਬਦਾਮਾਂ ਦਾ ਮਤਲਬ ਵਾਈਟ ਵਾਈਟ ਪਾਰਟ ਹੈ ਜਿਹੜਾ, ਉਹੀ ਵਰਤਣਾ ਰਮਨ ਹੈ?
ਹਾਂਜੀ, ਨਾਲੇ ਇਹਨਾਂ ਦੀ ਤਸੀਰ ਜਿਹੜੀ ਉਹ ਠੰਡੀ ਹੋ ਗਈ ਜੀ ਡਰਾਈ ਫਰੂਟ ਦੀ, ਇਸ ਕਰਕੇ ਭਿਉਂ ਕੇ ਰੱਖਣੇ ਨੇਗੇ।
ਤੇ ਆ ਮਖਾਣੇ ਵੀ ਜਿਹੜੇ ਆਪਣੇ ਜਿਵੇਂ ਬੜੀਆਂ ਨਹੀਂ ਭਿਉਂਤੀਆਂ ਹੁੰਦੀਆਂ ਰਮਨ?
ਹਾਂਜੀ, ਇਹ ਵੀ ਨਰਮ ਹੋ ਚੁੱਕੇ ਨੇ ਪੂਰੇ। ਲਓ ਜੀ, ਬਦਾਮ ਆਪਾਂ ਛਿੱਲ ਲਏ, ਇਹਨਾਂ ਨੂੰ ਵੀ ਆਪਾਂ ਇਹਦੇ ਵਿੱਚ ਪਾ ਦਿੰਨੇ ਆਗੇ।
ਠੀਕ ਹੈ ਜੀ, ਇਸੇ ਬਾਉਲ 'ਚ ਹੀ ਮਿਕਸ ਕਰ ਲਾਂਗੇ ਆਪਾਂ ਸਾਰਾ।
ਹਾਂਜੀ, ਇਸ 'ਚ ਹੀ ਮਿਕਸ ਕਰ ਲੈਣੇ ਇੱਕ ਵਾਰ। ਹੁਣ ਆਪਾਂ ਲਿਆ ਹੋਇਆ ਜੀ ਇੱਕ ਚਮਚ ਕੌਫੀ ਦਾ, ਨਹੀਂ ਆਪਾਂ ਕੋਕੋ ਪਾਊਡਰ ਵੀ ਲੈ ਸਕਦੇ ਹੈਗੇ, ਤੇ ਇਹਨੂੰ ਵੀ ਆਪਾਂ ਮਿਕਸ ਕਰ ਲਾਂਗੇ ਜੀ।
ਠੀਕ ਹੈ ਜੀ, ਕੌਫੀ ਨੂੰ ਅੱਡ ਘੋਲਣਾ ਹੈ।
ਇਹ ਨਾਰਮਲ ਦੁੱਧ ਆ ਜੀ, ਬਸ ਇਹਦੇ ਵਿੱਚ ਹੀ ਪਾ ਦੇਵਾਂਗੇ ਆਪਾਂ। ਆ ਲਓ ਜੀ, ਇਹਦੇ ਨਾਲ ਮਤਲਬ ਇੱਕ ਤਾਂ ਕਲਰ ਵਧੀਆ ਆ ਜਾਂਦਾ, ਟੇਸਟ ਵਧੀਆ ਆ ਜਾਂਦਾ ਹੈਗਾ। ਤੇ ਥੋੜੀ ਜਿਹੀ ਆਪਾਂ ਇਹਦੇ ਵਿੱਚ ਪਾਵਾਂਗੇ ਸ਼ੱਕਰ ਟੇਸਟ ਵਾਸਤੇ, ਕਿਉਂਕਿ ਬੱਚੇ ਆਏਂ ਹੁੰਦਾ ਵੀ ਮਿੱਠਾ ਵੀ ਵੱਧ ਹੋਵੇ।
ਵੈਸੇ ਤਾਂ ਆਪਾਂ ਰਮਨ ਇਹਦੇ 'ਚ ਖਜੂਰ ਪਾਈ ਸੀ, ਉਹ ਵੀ
ਉਹ ਆਪਾਂ ਇੱਕ ਦੋ ਹੀ ਪਾਈਆਂ ਨੇ ਜੀ। ਜੇ ਕਈ ਵਾਰ ਖਜੂਰਾਂ ਨਾ ਵੀ ਪਾਉਣੀਆਂ ਹੋਣ ਤਾਂ ਤੁਸੀਂ ਇਹਦੇ ਵਿੱਚ ਸ਼ੱਕਰ ਪਾ ਸਕਦੇ ਹੋ, ਮਿਸ਼ਰੀ ਪਾ ਸਕਦੇ ਹੋ ਤੇ ਜਾਂ ਗੁੜ ਨੂੰ ਕ੍ਰਸ਼ ਕਰਕੇ ਇਹਦੇ ਵਿੱਚ ਪਾ ਸਕਦੇ ਹੋ। ਮਤਲਬ ਟੇਸਟ ਵਧੀਆ ਆ ਜਾਂਦਾ, ਕਿਉਂਕਿ ਮਿੱਠੇ ਤੋਂ ਬਿਨਾਂ ਤਾਂ ਸਵਾਦ ਹੀ ਨਹੀਂ ਲੱਗਦੀ ਕੋਈ ਚੀਜ਼। ਤੇ ਜਿਹੜੇ ਸ਼ੂਗਰ ਵਾਲੇ ਪੇਸ਼ੈਂਟ, ਉਹ ਜਿਹੜਾ ਗੁੜ ਗਾੜਾ ਇਹ ਥੋੜਾ ਮੋਟਾ ਪਾ ਸਕਦੇ ਨੇ, ਸਕਿਪ ਕਰ ਸਕਦੇ ਨੇ ਜੀ।
ਹਾਂਜੀ, ਨਹੀਂ ਕੱਲੀਆਂ ਖਜੂਰਾਂ ਪਾ ਸਕਦੇ।
ਖਜੂਰ ਇੱਕ ਦੋ ਪਾ ਸਕਦੇ ਨੇ ਜੀ, ਹਾਂਜੀ। ਤੇ ਲਓ ਜੀ, ਇਹਨੂੰ ਵੀ ਆਪਾਂ ਮਿਕਸ ਕਰ ਲੈਂਦੇ ਹੈਗੇ।
ਠੀਕ ਹੈ।
ਹੁਣ ਆਪਾਂ ਇਹਦੇ ਵਿੱਚ ਪਾਵਾਂਗੇ ਜੀ ਡਾਰਕ ਚਾਕਲੇਟ, ਇਹਨੂੰ ਵੀ ਆਪਾਂ ਬਰੀਕ ਬਰੀਕ ਕਰਕੇ ਪਾ ਲਾਂਗੇ।
ਕੱਦੂਕਸ ਕਰਕੇ ਪਾ ਲੈਣੀ।
ਕਿਉਂਕਿ ਜੇਕਰ ਆਪਾਂ ਚਾਕਲੇਟ ਵਾਲੀ ਬਣਾ ਰਹੇ ਹਾਂ ਜੀ, ਤੇ ਇਹਦੇ ਵਿੱਚ ਚਾਕਲੇਟ ਤਾਂ ਫਿਰ ਪਊਗੀ, ਆਪਾਂ ਡਾਰਕ ਵਾਲੀ ਲਈ ਹੋਈ ਹੈਗੀ।
ਠੀਕ ਹੈ ਜੀ।
ਤੇ ਵੀ ਇਹਦੇ ਬਰੀਕ ਬਰੀਕ ਟੁਕੜੇ ਕਰਕੇ ਇਹਦੇ ਵਿੱਚ ਪਾ ਦਾਂਗੇ ਜੀ ਆਪਾਂ ਇਹਨੂੰ। ਤੇ ਜਿਵੇਂ ਹੁਣ ਡਰਾਈ ਫਰੂਟ ਆਪਾਂ ਆਪਦੇ ਹਿਸਾਬ ਨਾਲ ਵੱਧ ਘੱਟ ਪਾ ਸਕਦੇ, ਕੋਈ ਜ਼ਰੂਰੀ ਨਹੀਂ ਵੀ ਜਿੰਨੇ ਆਪਾਂ ਪਾਏ ਓਨੇ ਪਾਉਣੇ ਨੇਗੇ। ਘੱਟ ਵੀ ਪਾ ਸਕਦੇ ਹਾਂ, ਵੱਧ ਵੀ ਪਾ, ਮਤਲਬ ਜਿੰਨੀ ਟੇਸਟੀ ਬਣਾਉਣੀ ਹੋਵੇ ਉਹਦੇ ਹਿਸਾਬ ਨਾਲ ਆਪਾਂ ਜਿਹੜਾ ਸਮਾਨ ਉਹ ਪਾ ਸਕਦੇ ਹਾਂ ਜੀ।
ਠੀਕ ਹੈ ਜੀ।
ਹੁਣ ਆਪਾਂ ਇਹਨੂੰ ਮਿਕਸੀ 'ਚ ਪਾ ਲਾਂਗੇ ਜੀ ਸਾਰੇ ਨੂੰ।
ਲਓ ਜੀ, ਤੇ ਹੁਣ ਆਪਾਂ ਓਨਾ ਚਿਰ ਇਹਨੂੰ ਪੀਸਣਾ ਗਾ ਜਿੰਨਾ ਚਿਰ ਇਹਦਾ ਜਿਹੜਾ ਸਮੂਥ ਪੇਸਟ ਆ ਉਹ ਬਣ ਕੇ ਤਿਆਰ ਨਹੀਂ ਹੁੰਦਾ।
ਮਤਲਬ ਘਿਓ ਵਾਂਗੂ ਸੌਫਟ ਨਹੀਂ ਹੋ ਜਾਂਦਾ ਜਿੰਨਾ ਚਿਰ।
ਸੌਫਟ ਨਹੀਂ ਹੋ ਜਾਂਦਾ ਜੀ। ਇਹਨੂੰ ਚੰਗੀ ਤਰ੍ਹਾਂ ਆਪਾਂ ਇਹਨੂੰ ਪੀਸ ਲਾਂਗੇ। ਲਓ ਜੀ, ਪੇਸਟ ਆਪਣਾ ਬਣ ਕੇ ਬਿਲਕੁਲ ਤਿਆਰ ਹੈਗਾ। ਸਮੂਥ ਜਿਹੜਾ ਪੇਸਟ ਆ ਉਹ ਆਪਾਂ ਬਣਾ ਲੈਣਾ ਗਾ। ਇਸ ਪ੍ਰਕਾਰ ਦਾ ਬਣ ਕੇ ਤਿਆਰ ਹੋ ਗਿਆ ਜੀ। ਤੇ ਹੁਣ ਆਪਾਂ ਇਹਨੂੰ ਕਿਸੇ ਵੀ ਭਾਂਡੇ 'ਚ ਪਾ ਲਾਂਗੇ, ਜਿਹੜੇ ਵੀ ਕੰਟੇਨਰ 'ਚ ਆਪਾਂ ਇਹਨੂੰ ਜਮਾਉਣਾ ਗਾ ਉਹਦੇ ਵਿੱਚ ਆਪਾਂ ਇਹਨਾਂ ਨੂੰ ਪਾ ਲਾਂਗੇ। ਆਪਾਂ ਆਹ ਲਿਆ ਹੋਇਆ ਜੀ ਕੱਚ ਦਾ, ਇਸ ਵਿੱਚ ਹੀ ਪਾ ਲਾਂਗੇ, ਜਾਂ ਚੌਰਸ ਹੋ ਗਏ ਜੀ, ਜਿਵੇਂ ਗੋਲ ਜੇ ਆਪਾਂ ਹੁੰਦੇ ਉਹ ਲੈ ਲੈਂਦੇ ਹੈਗੇ, ਉਹਨਾਂ 'ਚ ਆਪਾਂ ਇਹਨਾਂ ਨੂੰ ਪਾ ਲਾਂਗੇ ਜੀ। ਆਪਾਂ ਇਹਨੂੰ ਇਸ ਵਿੱਚ, ਕਿਉਂਕਿ ਏਅਰ ਟਾਈਟ ਇਹਦੇ ਵਿੱਚ ਇੱਕ ਬਬਲ ਜਿਹੇ ਨਹੀਂ ਬਣਨੇ, ਬਹੁਤ ਹੀ ਵਧੀਆ ਜਿਹੜੀ ਆਈਸਕ੍ਰੀਮ ਆ ਉਹ ਬਣ ਕੇ ਤਿਆਰ ਹੋਊਗੀ। ਤੇ ਇਹਦੇ ਵਿੱਚ ਹਾਂਜੀ
ਜਿਵੇਂ ਉੱਪਰ ਦਾਣੇ ਜੇ ਬਣ ਜਾਂਦੇ ਆ, ਜੇ ਆਪਾਂ ਉੱਪਰ ਢੱਕਣ ਲਾ ਦਾਂਗੇ ਜਾਂ ਕੋਈ ਪੇਪਰ ਉਹ ਕਰ ਦਿਆਂਗੇ ਤਾਂ ਦਾਣੇ ਜੇ ਨਹੀਂ ਬਣਦੇ।
ਹਾਂਜੀ, ਨਹੀਂ, ਇੱਕ ਪੇਪਰ ਆਉਂਦੇ ਨੇ, ਉਹ ਵੀ ਤੁਸੀਂ ਇਹਦੇ ਉੱਪਰ ਲਾ ਸਕਦੇ ਹੋ ਜੀ, ਉਹਦੇ ਨਾਲ ਵੀ ਨਹੀਂ ਬਬਲ ਜਿਹੇ ਆਉਂਦੇ।
ਹੂੰ।
ਤੇ ਹੁਣ ਇਹਦੇ ਉੱਪਰ ਤੁਸੀਂ ਡੈਕੋਰੇਟ ਕਰਨ ਵਾਸਤੇ ਜਿਵੇਂ ਆਪਾਂ ਚੋਕੋ ਚਿਪਸ ਲਏ ਹੋਏ ਨੇ ਜੀ, ਵਾਈਟ ਤੇ ਜਿਹੜੇ ਚੋਕਲੇਟੀ ਕਲਰ 'ਚ, ਇਹ ਵੀ ਆਪਾਂ ਉੱਪਰ ਉੱਪਰ ਇਹਦੇ ਲਾ ਦਾਂਗੇ। ਤੇ ਜੇ ਤੁਸੀਂ ਚਾਹੋ ਵੀ ਚਾਕਲੇਟ ਵੀ ਨਹੀਂ ਪਸੰਦ ਜਾਂ ਨਹੀਂ ਲਾਉਣੀ, ਤਾਂ ਤੁਸੀਂ ਇਹਦੇ ਵਿੱਚ ਕੋਈ ਵੀ ਫਰੂਟ ਪਾ ਸਕਦੇ ਹੋ। ਜਿਵੇਂ ਆਪਾਂ ਇਹਦੇ ਵਿੱਚ ਪਾਏ ਸੀਗੇ ਓਟਸ ਪਾਏ ਸੀਗੇ, ਤੇ ਜਿਵੇਂ ਆਪਾਂ ਭੁੰਤੇ ਹੋਏ ਸੀ ਬਦਾਮ ਵਗੈਰਾ, ਉਹ ਸਾਰਿਆਂ ਨੂੰ ਤੁਸੀਂ ਪੀਸ ਕੇ ਇਹਦੇ ਵਿੱਚ ਕੋਈ ਫਰੂਟ ਵੀ ਪਾ ਕੇ ਜਿਹੜੀ ਆਈਸਕ੍ਰੀਮ ਉਹ ਤੁਸੀਂ ਫਰੂਟ ਆਈਸਕ੍ਰੀਮ ਬਣਾ ਸਕਦੇ ਹੋ। ਤੇ ਲਓ ਜੀ, ਤੁਸੀਂ ਦੇਖ ਸਕਦੇ ਹੋ ਵੀ ਆਪਣੀ ਜਿਹੜੀ ਆਈਸਕ੍ਰੀਮ ਆ ਬਣਨ ਵਾਸਤੇ ਤਿਆਰ ਹੋ ਜੂਗੀ। ਬਸ ਹੁਣ ਆਪਾਂ ਇਹਨੂੰ ਫਰਿੱਜ 'ਚ ਰੱਖ ਦਾਂਗੇ। ਇਸ ਪ੍ਰਕਾਰ ਆਪਾਂ ਇਹਨੂੰ ਡੈਕੋਰੇਟ ਕਰ ਲਈ, ਬਹੁਤ ਹੀ ਵਧੀਆ ਲੱਗੂ, ਬੱਚਿਆਂ ਨੂੰ ਤਾਂ ਬੇਹੱਦ ਪਸੰਦ ਆਉਂਦੀ ਹੈਗੀ। ਹੁਣ ਆਪਾਂ ਇਹਦਾ ਢੱਕਣ ਲਗਾ ਕੇ ਤੇ ਇਹਨੂੰ ਆਪਾਂ ਫਰਿੱਜ 'ਚ ਰੱਖ ਦਾਂਗੇ ਪੂਰੀ ਰਾਤ ਵਾਸਤੇ। 7-8 ਘੰਟੇ ਬਾਅਦ ਤੁਸੀਂ ਦੇਖੋਗੇ ਵੀ ਜਿਹੜੀ ਆਪਣੀ ਆਈਸਕ੍ਰੀਮ ਆ ਬਹੁਤ ਹੀ ਵਧੀਆ ਬਣ ਕੇ ਤਿਆਰ ਹੋਈ ਹੈਗੀ। ਹੁਣ ਆਪਾਂ ਇਹਨੂੰ ਇਸ ਚਮਚ ਦੇ ਨਾਲ ਰੋਲ ਕਰਕੇ ਜਿਹੜਾ ਆਈਸਕ੍ਰੀਮ ਸ਼ੇਪ 'ਚ ਆਪਾਂ ਇਹਨੂੰ ਤਿਆਰ ਕਰ ਲਾਂਗੇ। ਸੋ ਕੌਲੇ 'ਚ ਪਾ ਕੇ ਬੱਚਿਆਂ ਨੂੰ, ਸਾਰੇ ਪਰਿਵਾਰ ਨੂੰ ਸਰਵ ਕਰ ਸਕਦੇ ਆ, ਕਿਉਂਕਿ ਇਹ ਸ਼ੂਗਰ ਫ੍ਰੀ ਕਹਿ ਸਕਦੇ ਆ, ਕਿਉਂਕਿ ਇਹਦੇ ਵਿੱਚ ਕੋਈ ਵੀ ਆਪਾਂ ਖੰਡ ਵਗੈਰਾ ਨਹੀਂ ਪਾਈ। ਜਿਵੇਂ ਹੁਣ ਸ਼ੂਗਰ ਵਾਲੇ ਕਹਿ ਰਹੀ ਸੀਗੀ ਮੈਂ, ਇਹਦੇ ਵਿੱਚ ਆਪਾਂ ਗੁੜ ਪਾ ਸਕਦੇ ਹਾਂ, ਸ਼ੱਕਰ ਪਾ ਸਕਦੇ ਹਾਂ, ਜਾਂ ਜਿਵੇਂ ਖੰਜੂਰਾਂ ਨੇ ਇੱਕ ਦੋ ਪਾ ਕੇ ਵਧੀਆ ਟੇਸਟੀ ਟੇਸਟੀ ਬਣਾ ਕੇ ਖਾ ਸਕਦੇ ਹਾਂ, ਕਿਉਂਕਿ ਜੀ ਕਰਦਾ ਹੁੰਦਾ, ਕਈ ਵਾਰ ਆਪਾਂ ਬਿਮਾਰੀਆਂ ਦੇ ਕਰਕੇ ਨਹੀਂ ਖਾ ਸਕਦੇ। ਸੋ ਇਹ ਜਿਹੜੀਆਂ ਚੀਜ਼ਾਂ ਨੇ, ਜਿਹੜੇ ਹੁਣ weight ਘੱਟ ਕਰ ਰਹੇ ਉਹ ਵੀ ਕਦੇ ਕਦਾਈ ਇਹਨੂੰ ਖਾ ਸਕਦੇ ਨੇ, ਬਹੁਤ ਹੀ ਟੇਸਟੀ ਬਣਦੀ ਹੈ। ਤੇ ਤੁਸੀਂ ਦੇਖ ਸਕਦੇ ਹੋ ਵੀ ਕਿੰਨੀ ਜ਼ਿਆਦਾ ਸੋਹਣੀ ਲੱਗਦੀ ਤੇ ਖਾਣ ਵਿੱਚ ਇਹ ਬਹੁਤ ਹੀ ਜ਼ਿਆਦਾ ਸਵਾਦ ਹੈ। ਸੋ ਤੁਸੀਂ ਵੀ ਜ਼ਰੂਰ ਟਰਾਈ ਕਰਨੀ, ਆਪਣੇ ਬੱਚੇ ਖੁਸ਼ ਕਰਨੇ। ਵੀਡੀਓ ਵਧੀਆ ਲੱਗੇ ਜ਼ਰੂਰ ਸ਼ੇਅਰ ਕਰਨੀ। ਧੰਨਵਾਦ ਜੀ।